ਆ ਬਾਈ ਮੁੰਡੇ ਤੋਂ ਅੱਜ ਆਪਾਂ ਮੁਰਗੀਆਂ ਲਈਆਂ। ਮੁੰਡਾ ਪੂਰਾ ਵਪਾਰੀ ਆ, ਕੈੜਾ, ਪੂਰਾ ਕੈੜਾ। ਕਿਵੇਂ ਖਿਡਾਰੀ? ਨਾਂ ਕੀ ਆ ਤੇਰਾ?
ਮਨਿੰਦਰ।
ਕੈੜਾ ਬਹੁਤ ਆ ਯਾਰ ਤੂੰ, ਇਹਦਾ ਕੀ ਕਾਰਨ ਆ? ਕੈੜਾ ਬਹੁਤ ਆ ਤੂੰ। ਹੈਂ, ਲੜਦਾ ਤਾਂ ਨਹੀਂ ਬਾਹਲਾ ਘਰੇ? ਮੁਰਗੀਆਂ ਦਾ ਸ਼ੌਂਕ ਕਦੋਂ ਕੁ ਪਿਆ ਸੀ?
ਹੁਣੀ ਪਿਆ ਸੀ।
ਹੁਣੇ ਹੀ? ਲੜੀ ਲੁੜੀ ਦਾ ਬੜਾ ਤੈਨੂੰ ਪਤਾ ਹੈ। ਇਹ ਜਾਣਕਾਰੀ ਲੈਣੇ ਆ ਬਈ ਮੁੰਡੇ ਤੋਂ। ਬਈ ਮੁਰਗੀ ਆਂਡੇ ਕਿੰਨੇ ਟਾਈਮ ਦੀ ਲਾਉਣ ਲੱਗਦੀ ਆ?
4-5 ਮਹੀਨੇ।
5 ਮਹੀਨਿਆਂ ਤੋਂ ਉੱਤੇ ਹਨਾ। ਤੇ ਪਹਿਲੀ ਝੋਲੀ ਕਿੰਨੇ ਅੰਡੇ ਦਿੰਦੀ ਆ?
35।
35? ਘੱਟ ਵੱਧ ਹੋ ਸਕਦਾ ਕਿ 35 ਦੇਊਗੀ ਦੇਊਗੀ?
ਹੋ ਸਕਦੇ ਘੱਟ ਵੱਧ।
ਠੀਕ ਆ। ਤੇ ਉਦੋਂ ਬਾਅਦ ਫਿਰ ਦੂਜੀ ਵਾਰ?
65।
ਉਹ ਕਿੰਨੇ ਟਾਈਮ ਬਾਅਦ ਦਿੰਦੀ ਆ ਦੂਜੀ ਵਾਰ?
21 ਦਿਨਾਂ ਬਾਅਦ।
21 ਦਿਨਾਂ ਬਾਅਦ ਝੋਲੀ ਨਵੀਂ ਬਣਦੀ ਆ। ਤੇ ਉਮਰ ਕਿੰਨੀ ਹੁੰਦੀ ਆ ਮੁਰਗੀ ਦੀ ਵੱਧ ਤੋਂ ਵੱਧ?
2 ਸਾਲ।
2 ਸਾਲ, ਠੀਕ ਆ। ਮੁੰਡਾ ਬਈ ਸ਼ੌਂਕੀ ਆ ਪੂਰਾ, ਤਾਂ ਮੁਰਗੀਆਂ ਲੈ ਲਈਆਂ ਆਪਾਂ। ਸੱਤ ਆ ਹਨਾ? ਕਿਹੜੀ ਨਸਲ ਦੀਆਂ ਇਹ? Double F ਜੀ?
RIR।
RIR ਤਾਂ ਲਾਲ ਨਹੀਂ ਹੁੰਦੀ। ਠੀਕ ਆ। ਕਿਹੜੀ ਕਲਾਸ ਚ ਪੜਦਾ? ਅੱਠਵੀਂ ਚ। ਤੁੰਗ ਵਾਲੀ ਮੰਡੀ ਤੇ ਹਰ ਵਾਰੀ ਆਉਣੇ ਨੇ ਕਿ ਐਤਕੀ? ਕਦੇ ਕਦੇ। ਵਧੀਆ ਗੱਲ ਆ ਬਈ, ਜਿਹੜਾ ਜਵਾਕਾਂ ਨੂੰ ਸ਼ੌਂਕ ਆ ਨਾ ਇਹ ਚੀਜ਼ ਦਾ, ਤੇ ਨਾਲੇ ਤਾਂ ਆਪਦਾ ਰੁਜ਼ਗਾਰ ਜੁੜਿਆ ਹੁੰਦਾ ਤੇ ਨਾਲੇ।